ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਇੱਕ ਕਿਤਾਬ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਜਿਸ ਦਾ ਨਾਂ ਹੈ ਸੱਯਾਹਤੋ ਬਾਬਾ ਨਾਨਕ, ਗੁਰੂ ਨਾਨਕ ਸਾਹਿਬ ਜੀ ਦੀ ਅਰਬ ਈਰਾਨ ਫੇਰੀ ਦੇ ਬਾਰੇ ਵਿੱਚ। ਇੱਕ ਬਹੁਤ ਹੀ ਵਧੀਆ ਕਿਤਾਬ ਹੈ ਜੋ ਤੁਹਾਨੂੰ ਸਾਰਿਆਂ ਨੂੰ ਪੜ੍ਹਨੀ ਚਾਹੀਦੀ ਹੈ। ਇਹ ਕਿਤਾਬ ਗੁਰੂ ਨਾਨਕ ਸਾਹਿਬ ਜੀ ਜਦੋਂ ਅਰਬ ਈਰਾਨ ਦੀ ਫੇਰੀ ਦੇ ਵਿੱਚ ਜਾਂਦੇ ਨੇ ਅਤੇ ਉਸ ਦੌਰਾਨ ਜੋ ਵੀ ਉਸ ਸਮੇਂ ਦੌਰਾਨ ਜੋ ਵੀ ਘਟਨਾਵਾਂ ਹੋਈਆਂ, ਉਸ ਬਾਰੇ ਇਹ ਬਹੁਤ ਵਧੀਆ ਕਿਤਾਬ ਹੈ। ਇਹ ਕਿਤਾਬ ਇੱਕ ਤਾਜੁਦੀਨ ਨਾਂ ਦੇ ਆਦਮੀ ਵੱਲੋਂ ਲਿਖੀ ਗਈ ਹੈ, ਜੋ ਗੁਰੂ ਨਾਨਕ ਸਾਹਿਬ ਜੀ ਨੂੰ ਈਰਾਨ ਦੀ ਫੇਰੀ ਦੇ ਦੌਰਾਨ ਜੰਗਲ ਦੇ ਵਿੱਚ ਮਿਲਦੇ ਨੇ ਅਤੇ ਦੋ ਸਾਲ ਤੱਕ ਗੁਰੂ ਸਾਹਿਬ ਜੀ ਦੇ ਨਾਲ ਰਹਿੰਦੇ ਨੇ। ਤਾਜੁਦੀਨ ਸਾਹਿਬ ਦੱਸਦੇ ਹਨ ਕਿ ਜਦੋਂ ਗੁਰੂ ਸਾਹਿਬ ਨੂੰ ਮਿਲੇ, ਈਰਾਨ ਦੇ ਜੰਗਲਾਂ ਵਿੱਚ ਮਿਲੇ, ਤਾਂ ਉਹ ਦੇਖਦੇ ਹਨ ਕਿ ਤਿੰਨ ਫਕੀਰ ਜਿਹੜੇ ਆ ਉਹ ਉੱਥੇ ਜੰਗਲ ਦੇ ਵਿੱਚ ਧਰਤੀ ਦੇ ਉੱਪਰ ਬੈਠੇ ਹਨ ਤਾਂ ਕੀਰਤਨ ਕਰ ਰਹੇ ਸਨ। ਤਾਂ ਉਹ ਉਹਨਾਂ ਤੋਂ ਬਹੁਤ ਪ੍ਰਭਾਵਿਤ ਹੁੰਦੇ, ਤਾਂ ਉਹ ਉਹਨਾਂ ਦੇ ਕੋਲ ਬੈਠ ਜਾਂਦੇ ਨੇ। ਤਾਂ ਥੋੜ੍ਹੀ ਦੇਰ ਬਾਅਦ ਉਹ ਉੱਠ ਕੇ ਜਾਣ ਲੱਗਦੇ, ਉਹ ਕਹਿੰਦੇ ਹਨ ਕਿ ਮੈਂ ਨਮਾਜ਼ ਪੜ੍ਹਨੀ ਹੈ ਤਾਂ ਮੈਂ ਪਾਣੀ ਦੀ ਭਾਲ ਵਿੱਚ ਹਾਂ। ਤਾਂ ਗੁਰੂ ਸਾਹਿਬ ਉਹਨੂੰ ਰੋਕ ਲੈਂਦੇ ਨੇ ਕਿ ਥੋੜ੍ਹੀ ਦੇਰ ਬੈਠੋ। ਤਾਂ ਉਹ ਕਹਿੰਦੇ ਨੇ ਕਿ ਮੈਂ ਨਮਾਜ਼ ਪੜ੍ਹਨੀ ਹੈ, ਇਸ ਲਈ ਪਾਣੀ ਦੀ ਭਾਲ ਹੈ। ਤਾਂ ਗੁਰੂ ਸਾਹਿਬ ਕਹਿੰਦੇ ਤੁਹਾਨੂੰ ਇੱਥੇ ਵੀ ਪਾਣੀ ਮਿਲ ਜਾਏਗਾ। ਤਾਂ ਗੁਰੂ ਸਾਹਿਬ ਭਾਈ ਮਰਦਾਨੇ ਨੂੰ ਕਹਿੰਦੇ ਹਨ ਕਿ ਇਹਨਾਂ ਵਾਸਤੇ ਪਾਣੀ ਦਾ ਪ੍ਰਬੰਧ ਕਰੋ। ਅਤੇ ਭਾਈ ਮਰਦਾਨਾ ਸਾਹਿਬ ਕਹਿੰਦੇ ਨੇ ਕਿ ਸਾਹਿਬ, ਪਾਣੀ ਤਾਂ ਮੈਨੂੰ ਵੀ ਬਹੁਤ ਪਿਆਸ ਲੱਗੀ ਹੈ, ਪਰ ਪਾਣੀ ਇੱਥੇ ਦਿਖ ਨਹੀਂ ਰਿਹਾ। ਤਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਆਹ ਮੇਰਾ ਆਸਾ ਲੈ ਕੇ ਸਾਹਮਣੇ ਪਏ ਪੱਥਰ ਨੂੰ ਹਟਾਓ। ਤਾਂ ਜਦੋਂ ਭਾਈ ਮਰਦਾਨਾ ਸਾਹਿਬ ਉਹ ਪੱਥਰ ਨੂੰ ਹਟਾਉਂਦੇ ਹਨ ਤਾਂ ਉੱਥੋਂ ਪਾਣੀ ਮਿਲ ਜਾਂਦਾ ਹੈ। ਤਾਂ ਇਸ ਤਰ੍ਹਾਂ ਤਾਜੁਦੀਨ ਆਪਣੀ ਨਮਾਜ਼ ਪੜ੍ਹਦੇ ਨੇ। ਤਾਂ ਉਹ ਗੁਰੂ ਸਾਹਿਬ ਨੂੰ ਕਹਿੰਦੇ ਨੇ ਕਿ ਤੁਸੀਂ ਵੀ ਨਮਾਜ਼ ਪੜ੍ਹੋ। ਤਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਅਸੀਂ ਤਾਂ ਨਮਾਜ਼ ਜਿਹੜੀ ਆ ਉਹ ਮੱਕੇ ਜਾ ਕੇ ਹੀ ਪੜ੍ਹਾਂਗੇ। ਤਾਂ ਤਾਂ ਤਾਜੁਦੀਨ ਸਾਹਿਬ ਬਹੁਤ ਹੈਰਾਨ ਹੁੰਦੇ, ਉਹ ਕਹਿੰਦੇ ਕਿ ਮੱਕਾ ਤਾਂ ਇੱਥੋਂ ਬਹੁਤ ਜ਼ਿਆਦਾ ਦੂਰ ਹੈ, ਹਜ਼ਾਰਾਂ ਕਿਲੋਮੀਟਰ ਦੂਰ ਹੈ ਅਤੇ ਨਮਾਜ਼ ਦਾ ਤਾਂ ਟਾਈਮ ਹੋ ਗਿਆ। ਤਾਂ ਗੁਰੂ ਸਾਹਿਬ ਤਾਂ ਗੁਰੂ ਸਾਹਿਬ ਉਸ ਦੇ ਵੱਲ ਦੇਖਦੇ ਹਨ। ਤਾਂ ਉਹ ਤਾਜੁਦੀਨ ਸਾਹਿਬ ਕੀ ਦੇਖਦੇ ਹਨ ਕਿ ਇੱਕ ਚਮਕ ਜਿਹੀ ਲਾਈਟ ਹੁੰਦੀ ਆ, ਤਾਂ ਉਹਨਾਂ ਦੀਆਂ ਅੱਖਾਂ ਬੰਦ ਹੋ ਜਾਂਦੀਆਂ ਹਨ। ਤਾਂ ਥੋੜ੍ਹੀ ਦੇਰ ਬਾਅਦ ਉਹ ਦੇਖਦੇ ਹਨ ਕਿ ਉਹ ਇੱਕ ਬੈਤੁਲ ਮੁਕੱਦਸ ਦੀ ਮਸਜਿਦ ਅਕਸਾ ਦੇ ਸਾਹਮਣੇ ਖੜ੍ਹੇ ਹਨ ਅਤੇ ਉਹਨਾਂ ਦੇ ਸੱਜੇ ਪਾਸੇ ਗੁਰੂ ਜੀ ਉਹਨਾਂ ਵੱਲ ਦੇਖ ਕੇ ਮੁਸਕਰਾ ਰਹੇ ਹਨ। ਤਾਂ ਤਾਜੁਦੀਨ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਹਨ ਉਹਨਾਂ ਤੋਂ। ਤਾਂ ਉਹ ਉਹ ਉਹਨਾਂ ਨੂੰ ਉਹ ਇਸ ਗੱਲ ਦਾ ਜਵਾਬ ਮਿਲ ਜਾਂਦਾ ਕਿ ਗੁਰੂ ਸਾਹਿਬ ਨੇ ਕਿਉਂ ਕਿਹਾ ਸੀ ਕਿ ਅਸੀਂ ਮੱਕੇ ਜਾ ਕੇ ਹੀ ਜਿਹੜੀ ਆ ਉਹ ਨਮਾਜ਼ ਪੜ੍ਹਾਂਗੇ। ਇਸ ਤਰ੍ਹਾਂ ਬੈਤੁਲ ਮੁਕੱਦਸ ਦੇ ਵਿੱਚ ਇੱਕ ਹੁਜਰਾ ਨਾਨਕ ਸ਼ਾਹ ਕਲੰਦਰ ਦਾ ਨਾਂ ਦਾ ਇੱਕ ਗੁਰਦੁਆਰਾ ਜਿਹੜਾ ਉਹ ਬਣਿਆ ਹੋਇਆ ਹੈ, ਜਿਸ ਦੀ ਸਾਂਭ ਸੰਭਾਲ ਇੱਥੋਂ ਦੇ ਦੋ ਕਬੀਲੇ ਸਿੱਬੀ ਅਤੇ ਬੁੱਧੂ ਉਹ ਅੱਜ ਵੀ ਕਰ ਰਹੇ ਹਨ, ਜੋ ਕਿ ਜਪਜੀ ਸਾਹਿਬ ਦਾ ਪਾਠ ਉੱਥੇ ਕਰਦੇ ਹਨ। ਉਸ ਤੋਂ ਬਾਅਦ ਮੱਕਾ ਫਿ ਕਿਵੇਂ ਫਿਰਿਆ, ਇਸ ਦੀ ਬਹੁਤ ਵਧੀਆ ਘਟਨਾ ਦਾ ਜ਼ਿਕਰ ਇਸ ਕਿਤਾਬ ਵਿੱਚ ਕੀਤਾ ਗਿਆ ਹੈ ਕਿ ਕਿਵੇਂ ਇੱਕ ਜੀਵਨ ਨਾਂ ਦਾ ਬੰਦਾ ਸਵੇਰੇ ਆਇਆ, ਜਿਹਨੇ ਗੁਰੂ ਸਾਹਿਬ ਨੂੰ ਦੇਖਿਆ ਕਿ ਗੁਰੂ ਸਾਹਿਬ ਪੈਰ ਕਰਕੇ ਮੱਕੇ ਵੱਲ ਲੰਮੇ ਪਏ ਹੋਏ ਨੇ। ਤਾਂ ਉਹ ਉੱਥੇ ਸਾਰੀ ਘਟਨਾ ਜੋ ਵੀ ਹੋਈ, ਉਸ ਨੂੰ ਵੀ ਤਾਜੁਦੀਨ ਨੇ ਆਪਣੀਆਂ ਅੱਖਾਂ ਨਾਲ ਵੇਖਿਆ ਅਤੇ ਇਸ ਕਿਤਾਬ ਦੇ ਵਿੱਚ ਦਰਜ ਕੀਤਾ। ਉਸ ਤੋਂ ਬਾਅਦ ਕਾਜੀ ਰੁਕਨਦੀਨ ਸਾਹਿਬ, ਉਸ ਦਾ ਉਹਨਾਂ ਦੀ ਜਿਹੜੀ ਜ਼ਿਕਰ ਵੀ ਬਹੁਤ ਵਧੀਆ ਤਰੀਕੇ ਨਾਲ ਕੀਤਾ ਗਿਆ, ਕਿਵੇਂ ਕਾਜੀ ਰੁਕਨ ਰੁਕਨਦੀਨ ਸਾਹਿਬ ਗੁਰੂ ਸਾਹਿਬ ਤੋਂ ਪ੍ਰਭਾਵਿਤ ਹੋਏ ਅਤੇ ਪਹਿਲੇ ਸਿੱਖ ਸ਼ਹੀਦ ਜਿਹੜੇ ਆ ਉਹ ਜਿਹੜੇ ਬਣੇ। ਉਸ ਤੋਂ ਬਾਅਦ ਇਸ ਕਿਤਾਬ ਵਿੱਚ ਹੋਰ ਵੀ ਬਹੁਤ ਵਧੀਆ ਘਟਨਾਵਾਂ, ਜਿਵੇਂ ਕੁਫਾ ਉਧਾਰ, ਮਦੀਨਾ ਉਧਾਰ, ਸਲੀਮਾ ਉਧਾਰ, ਪਾਸ਼ਾ ਹਾਲੀ ਉਧਾਰ, ਕਾਰੂ ਹਮੀਦ ਉਧਾਰ, ਪੀਰ ਬਗਦਾਦ ਉਧਾਰ ਅਤੇ ਬਹਿਲੋ ਉਧਾਰ ਆਦਿ ਹੋਰ ਵੀ ਘਟਨਾਵਾਂ ਦਾ ਵਰਣਨ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਕੀਤਾ ਕੀਤਾ ਗਿਆ ਹੈ। ਤਾਂ ਤੁਸੀਂ ਜ਼ਰੂਰ ਇਹ ਕਿਤਾਬ ਪੜ੍ਹਿਓ। ਅਤੇ ਇਸ ਤੋਂ ਇਲਾਵਾ ਇਸ ਇਹ ਕਿਤਾਬ ਸਾਨੂੰ ਕਿਵੇਂ ਪ੍ਰਾਪਤ ਹੋਈ? ਇੱਕ ਪ੍ਰਿਥਵੀਪਾਲ ਸਿੰਘ, ਜੋ ਕਿ ਇੱਕ ਪਹਿਲਾਂ ਸਿੱਖ, ਪ੍ਰਿਥਵੀਪਾਲ ਸਿੰਘ ਨਾਂ ਦਾ ਇੱਕ ਸਿੱਖ ਬੰਦਾ ਜੋ ਕਿ ਪਹਿਲਾਂ ਮੁਸਲਮਾਨ ਸੀ ਅਤੇ ਉਸ ਦਾ ਨਾਂ ਸੀ ਮੁਸ਼ਤਾਕ ਹੁਸੈਨ। ਉਹ ਮੱਕੇ ਹੱਜ ਕਰਨ ਜਾਂਦਾ ਹੈ ਤਾਂ ਉੱਥੇ ਉਹ ਉਸਨੂੰ ਇਹ ਕਿਤਾਬ ਮੱਕੇ ਦੀ ਲਾਇਬ੍ਰੇਰੀ ਦੇ ਵਿੱਚੋਂ ਜਿਹੜੀ ਆ ਉਹ ਪ੍ਰਾਪਤ ਹੁੰਦੀ ਹੈ। ਹੱਥ ਲਿਖਤ ਕਿਤਾਬ ਤਾਜੁਦੀਨ ਸਾਹਿਬ ਦੀ ਮੱਕੇ ਦੀ ਲਾਇਬ੍ਰੇਰੀ ਵਿੱਚ ਉਸਨੂੰ ਪ੍ਰਾਪਤ ਹੁੰਦੀ ਹੈ, ਤਾਂ ਉਹ ਇਸ ਦੀ ਕਾਪੀ ਕਰਕੇ, ਹੱਥ ਲਿਖਤ ਕਾਪੀ ਕਰਕੇ ਉੱਥੋਂ ਲੈ ਕੇ ਆਉਂਦਾ ਹੈ, ਜੋ ਕਿ ਇਹ ਕਿਤਾਬ ਉਸਨੂੰ ਲਗਭਗ ਚਾਰ ਸੌ ਸਾਲ ਬਾਅਦ ਜਿਹੜੀ ਆ ਉੱਥੋਂ ਪ੍ਰਾਪਤ ਹੁੰਦੀ ਹੈ। ਤਾਂ ਉਸ ਇਸ ਨੂੰ ਸਾਰਾ ਖਰੜਾ ਜਿਹੜਾ ਉਹ ਉਹਦੀ ਹੱਥ ਲਿਖਤ ਫੋਟੋ ਕਾਪੀ ਕਰਕੇ ਤਾਂ ਉਹ ਇੱਥੇ ਲੈ ਕੇ ਇੱਥੇ ਲੈ ਕੇ ਜਿਹੜੇ ਆ ਉਹ ਆਉਂਦੇ ਹਨ ਅਤੇ ਉਸ ਤੋਂ ਬਾਅਦ ਉਹ ਸਿੱਖ ਧਰਮ ਅਪਣਾ ਲੈਂਦੇ ਸਨ ਅਤੇ ਅੱਜ ਵੀ ਉਹਨਾਂ ਦਾ ਪਰਿਵਾਰ ਜਿਹੜਾ ਪਟਿਆਲੇ ਸ਼ਹਿਰ ਦੇ ਵਿੱਚ ਰਹਿ ਰਿਹਾ ਹੈ। ਤਾਂ ਇਸ ਤਰ੍ਹਾਂ ਇੱਕ ਬਹੁਤ ਵਧੀਆ ਕਿਤਾਬ ਹੈ ਜਿਹੜੀ ਤੁਹਾਨੂੰ ਬਹੁਤ ਵਧੀਆ ਜਾਣਕਾਰੀ ਦਿੰਦੀ ਹੈ। ਇਸ ਲਈ ਇਹ ਕਿਤਾਬ ਨੂੰ ਜ਼ਰੂਰ ਪੜ੍ਹਿਓ। ਤੁਹਾਨੂੰ ਗੁਰੂ ਨਾਨਕ ਸਾਹਿਬ ਦੀ ਅਰਬ ਈਰਾਨ ਫੇਰੀ ਦੇ ਬਾਰੇ ਵਿੱਚ ਬਹੁਤ ਵਧੀਆ ਜਾਣਕਾਰੀ ਅਤੇ ਉੱਥੇ ਹੋਈਆਂ ਘਟਨਾਵਾਂ ਜੋ ਬਿਲਕੁਲ ਸਹੀ ਤਰੀਕੇ ਨਾਲ ਉਹਨਾਂ ਘਟਨਾਵਾਂ ਦੀ ਜਾਣਕਾਰੀ ਦਿੰਦੀ ਹੈ, ਕਿਉਂਕਿ ਤਾਜੁਦੀਨ ਸਾਹਿਬ ਨੇ ਇਹ ਜਿਹੜੀਆਂ ਘਟਨਾਵਾਂ ਆਪਣੀ ਅੱਖੀਂ ਦੇਖੀਆਂ ਅਤੇ ਉਹਨਾਂ ਦਾ ਜ਼ਿਕਰ ਜਿਹੜਾ ਆਪਣੀ ਕਿਤਾਬ ਸੱਯਾਹਤੋ ਬਾਬਾ ਨਾਨਕ ਵਿੱਚ ਕਰਕੇ ਅਤੇ ਇਹ ਜਿਹੜੀ ਕਿਤਾਬ ਮੱਕੇ ਦੀ ਲਾਇਬ੍ਰੇਰੀ ਦੇ ਵਿੱਚ ਜਮ੍ਹਾਂ ਕਰਾ ਦਿੱਤੀ ਸੀ।